Simplifier ਦੇ ਇਸ ਬਿਹਤਰੀਨ ਜਿਹੇ ਮੰਚ ਤੇ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਸੁਖਬੀਰ ਹੋਣਾਂ ਦਾ ਲਿਖਿਆ ਹੋਇਆ ਨਾਵਲ ਮੱਖੀਆਂ ਪੜ੍ਹਨ ਜਾ ਰਹੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗਾ। I am pregnant. ਹਾਂ, ਮੈਂ ਮਾਇਰਾ ਹਾਂ। ਮਾਇਰਾ ਮਤਲਬ ਬਿਊਟੀਫੁਲ। ਪਰ ਤੁਸੀਂ ਇਹ ਵੀ ਸੋਚ ਸਕਦੇ ਹੋ ਕਿ ਮਾਇਰਾ ਸ਼ਬਦ ਦਾ ਅਰਥ ਇਹ ਹੋਵੇਗਾ I am pregnant, ਕਿਉਂਕਿ ਮਨੁੱਖ ਹਰ ਚੀਜ਼ ਦੇ ਅਰਥ ਆਪਣੇ ਹਿਸਾਬ ਨਾਲ ਸੋਚਦਾ ਹੈ। No, no, you are pregnant. ਕੀ ਤੁਹਾਡੇ ਅੰਦਰ ਸੁਪਨੇ ਨਹੀਂ ਬਣਦੇ? ਕੀ ਤੁਹਾਡੇ ਅੰਦਰੋਂ ਇੱਛਾਵਾਂ ਜਨਮ ਨਹੀਂ ਲੈਂਦੀਆਂ? ਕੀ ਤੁਹਾਡੇ ਅੰਦਰ ਖਿਆਲ ਨਹੀਂ ਹਿੱਲਦੇ? ਹਰ ਸ਼ਖਸ ਦੇ ਅੰਦਰ ਕੁਝ ਬਣਦਾ ਹੈ, ਜਨਮਦਾ ਹੈ। Everyone is pregnant. Myra. ਇਸੇ ਤਰ੍ਹਾਂ ਦੀਆਂ ਕਵਿਤਾਵਾਂ ਲਿਖਦੀ ਬਹੁਤ ਖੂਬਸੂਰਤ ਕੁੜੀ ਇਸ ਚਿੱਤਰਕਾਰ ਦੇ ਖਿਆਲਾਂ ਦਾ ਹਿੱਸਾ ਹੈ, ਜੋ ਉਸ ਦੇ ਬਾਰੇ ਰੋਜ਼ ਜਾਂ ਕੁਝ ਦਿਨਾਂ ਦੇ ਬਾਅਦ ਆਪਣੀ ਡਾਇਰੀ ਵਿੱਚ ਕੁਝ ਨਾ ਕੁਝ ਲਿਖਦਾ ਹੈ ਤੇ ਉਸ ਬਾਰੇ ਜੋ ਵੀ ਉਹ ਸੋਚਦਾ ਹੈ ਜਾਂ ਉਸ ਕੁੜੀ ਦਾ ਲਿਖਿਆ ਪੜ੍ਹਦਾ ਹੈ ਅਤੇ ਉਸ ਨਾਲ ਕੀਤੀ ਹਰ ਗੱਲਬਾਤ, ਸਭ ਕੁਝ ਆਪਣੀ ਡਾਇਰੀ ਵਿੱਚ ਉਤਾਰ ਲੈਂਦਾ ਹੈ। ਇੱਕ ਬਹੁਤ ਸੋਹਣਾ ਸ਼ਹਿਰ ਜੋ ਚਾਰੇ ਪਾਸਿਆਂ ਤੋਂ ਬਹੁਤ ਹਰਿਆਲੀ ਅਤੇ ਛੋਟੇ-ਛੋਟੇ ਪਿੰਡਾਂ ਨਾਲ ਘਿਰਿਆ ਹੋਇਆ ਹੈ। ਇਸ ਸ਼ਹਿਰ ਵਿੱਚ ਇੱਕ ਬਹੁਤ ਵੱਡੇ ਤੇ ਸੋਹਣੇ ਘਰ ਵਿੱਚ ਇੱਕ ਪੇਸ਼ੇਵਰ ਤੇ ਕਾਫੀ ਮਸ਼ਹੂਰ ਚਿੱਤਰਕਾਰ ਰਹਿੰਦਾ ਹੈ। ਇਹ ਆਦਮੀ ਆਮ ਲੋਕਾਂ ਵਰਗਾ ਨਹੀਂ ਹੈ। ਇਹ ਅਖਬਾਰ ਨੂੰ ਹਮੇਸ਼ਾ ਪੁੱਠੇ ਪਾਸਿਓਂ ਪੜ੍ਹਨਾ ਸ਼ੁਰੂ ਕਰਦਾ ਹੈ। ਪਹਿਲਾਂ ਆਖਰੀ ਪੰਨਾ ਪੜ੍ਹਦਾ ਹੈ। ਸਵੇਰ ਦੀ ਚਾਹ ਆਪ ਬਣਾਉਂਦਾ ਹੈ, ਭਾਵੇਂ ਕਿ ਇਸ ਦੀ ਪਤਨੀ ਇਸ ਲਈ ਚਾਹ ਬਣਾਉਣਾ ਚਾਹੁੰਦੀ ਹੈ। ਇਸ ਆਦਮੀ ਨੂੰ ਸਿਰਫ ਸ਼ਾਂਤੀ ਚਾਹੀਦੀ ਹੈ। ਇਹ ਇਕੱਲਾ, ਚੁੱਪ ਅਤੇ ਸ਼ਾਂਤ ਰਹਿਣਾ ਪਸੰਦ ਕਰਦਾ ਹੈ। ਇਸ ਨੂੰ ਕਿਸੇ ਗੱਲ ਦੀ ਖੁਸ਼ੀ ਨਹੀਂ ਹੁੰਦੀ, ਨਾ ਹੀ ਇਹ ਕਦੇ ਉਦਾਸ ਹੁੰਦਾ ਹੈ। ਇਸ ਦੀ ਪਤਨੀ ਇਸ ਨੂੰ ਪੱਥਰ ਦਿਲ ਆਦਮੀ ਆਖਦੀ ਹੈ। ਇਸ ਦੀ ਇੱਕ ਦੋਸਤ ਹੈ, ਉਹ ਮੈਨਿਸ਼ ਗਰਲ ਹੈ। ਉਹ ਜਵਾਨ ਕੁੜੀ ਹੈ ਜੋ ਹਾਲੇ ਵਿਆਹੀ ਨਹੀਂ। ਉਹ ਮੁੰਡਿਆਂ ਵਾਲੇ ਕੱਪੜੇ ਪਾਉਂਦੀ ਹੈ ਅਤੇ ਹਮੇਸ਼ਾ ਕਿਤੇ ਵੀ ਆਉਂਦੀ ਜਾਂਦੀ ਇੱਕ ਕੁੜੀ ਨੂੰ ਆਪਣੇ ਨਾਲ ਰੱਖਦੀ ਹੈ। ਉਹ ਕਾਲਜ ਵਿੱਚ ਪੜ੍ਹਦੀ ਅਤੇ ਹੋਸਟਲ ਵਿੱਚ ਰਹਿੰਦੀ ਹੈ। ਉਹ ਕਦੇ ਇਕੱਲੀ ਨਹੀਂ ਸੌਂਦੀ। ਉਸ ਨੂੰ ਹਮੇਸ਼ਾ ਇੱਕ ਕੁੜੀ ਆਪਣੇ ਨਾਲ ਸੌਣ ਲਈ ਚਾਹੀਦੀ ਹੈ। ਉਹ ਕਿਤੇ ਨਾ ਕਿਤੇ ਧੁਰ ਅੰਦਰੋਂ ਆਪਣੇ ਆਪ ਨੂੰ ਮੁੰਡਾ ਮਹਿਸੂਸ ਕਰਦੀ ਹੈ। ਇਸ ਚਿੱਤਰਕਾਰ ਦੇ ਅਜੀਬ ਦੋਸਤਾਂ ਵਿੱਚੋਂ ਇੱਕ ਅਜਿਹਾ ਵੀ ਹੈ ਜੋ ਇੱਕ ਅਜੀਬ ਬਿਮਾਰੀ ਦਾ ਸ਼ਿਕਾਰ ਹੈ। ਉਹ ਆਪਣਾ ਪਿਸ਼ਾਬ ਪੀਂਦਾ ਹੈ। ਇਸ ਭੈੜੀ ਆਦਤ ਨੂੰ ਛੱਡਣ ਲਈ ਉਹ ਪਿਛਲੇ ਇੱਕ ਸਾਲ ਤੋਂ ਟਰੀਟਮੈਂਟ ਲੈ ਰਿਹਾ ਹੈ, ਪਰ ਉਸ ਦੀ ਇਸ ਬਿਮਾਰੀ ਬਾਰੇ ਉਸ ਦੇ ਡਾਕਟਰ ਅਤੇ ਇਸ ਚਿੱਤਰਕਾਰ ਤੋਂ ਬਿਨਾਂ ਕਿਸੇ ਨੂੰ ਵੀ ਪਤਾ ਨਹੀਂ। ਇਸ ਦਾ ਇੱਕ ਅਜਿਹਾ ਦੋਸਤ ਵੀ ਹੈ ਜਿਸ ਨੂੰ ਬੋਲਣ ਦਾ ਦੌਰਾ ਪੈਂਦਾ ਹੈ। ਉਹ 2-2 ਘੰਟੇ ਲਗਾਤਾਰ ਬੋਲਦਾ ਰਹਿੰਦਾ ਹੈ। ਇੱਕ ਗੱਲ ਨੂੰ 5 ਜਾਂ 6 ਵਾਰ ਦੁਹਰਾਉਂਦਾ ਹੈ। ਅਜਿਹੇ ਅਜੀਬ ਲੋਕਾਂ ਵਿੱਚ ਘਿਰਿਆ ਹੋਇਆ ਇਹ ਚਿੱਤਰਕਾਰ ਇਹਨਾਂ ਲੋਕਾਂ ਬਾਰੇ ਕਦੇ ਨਹੀਂ ਸੋਚਦਾ। ਉਹ ਬਹੁਤ ਘੱਟ ਸੋਚਦਾ ਹੈ।
ਅਤੇ ਆਮ ਤੌਰ 'ਤੇ ਉਸ ਦੇ ਦਿਮਾਗ ਵਿੱਚ ਉਸ ਦੀ ਇੱਕ ਹੀ ਦੋਸਤ ਦਾ ਖਿਆਲ ਰਹਿੰਦਾ ਹੈ, ਉਹ ਹੈ ਮਾਇਰਾ, ਜੋ ਉਸ ਦੀ ਫੇਸਬੁੱਕ ਫਰੈਂਡ ਹੈ। ਇਹ ਚਿੱਤਰਕਾਰ ਚਾਹੁੰਦਾ ਹੈ ਕਿ ਉਸ ਦੀ ਪਤਨੀ ਉਸ ਦੀ ਡਾਇਰੀ ਨੂੰ ਕਦੇ ਨਾ ਪੜ੍ਹੇ, ਕਿਉਂਕਿ ਡਾਇਰੀ ਵਿੱਚ ਉਹ ਸਭ ਕੁਝ ਤਕਰੀਬਨ ਮਾਇਰਾ ਬਾਰੇ ਹੀ ਲਿਖਦਾ ਹੈ। ਕਿਸੇ ਵੀ ਥਾਂ 'ਤੇ ਕਿਸੇ ਕੁੜੀ ਜਾਂ ਔਰਤ ਦੀ ਹਾਜ਼ਰੀ ਉਸ ਜਗ੍ਹਾ ਨੂੰ ਇੱਕ ਵੱਖਰੀ ਰੌਣਕ ਨਾਲ ਭਰ ਦਿੰਦੀ ਹੈ। ਜੇਕਰ ਉਹ ਖੂਬਸੂਰਤ ਹੋਵੇ ਤਾਂ ਇਹ ਉਸ ਤੋਂ ਵੀ ਵੱਡੀ ਗੱਲ ਹੈ, ਬਸ਼ਰਤੇ ਉਹ ਤੁਹਾਡੀ ਭੈਣ ਜਾਂ ਧੀ ਨਾ ਹੋਵੇ। ਵੈਸੇ ਖੂਬਸੂਰਤੀ ਦੁਨੀਆ ਵਿੱਚ ਹਰ ਜਗ੍ਹਾ 'ਤੇ ਹੈ, ਧਰਤੀ ਦੇ ਹਰ ਹਿੱਸੇ 'ਤੇ, ਅਸਮਾਨ ਦੇ ਵਿੱਚ ਵੀ। ਤੁਸੀਂ ਕਿਸੇ ਵੀ ਮੁਹੱਲੇ ਜਾਂ ਗਲੀ ਵਿੱਚ ਚਲੇ ਜਾਣਾ, ਉੱਥੇ ਬਹੁਤ ਬੱਚੇ ਮਿਲ ਜਾਣਗੇ, ਕੁਝ ਠੀਕ-ਠਾਕ ਲੱਗਣ ਵਾਲੇ ਆਦਮੀ ਮਿਲ ਜਾਣਗੇ, ਪਰ ਉੱਥੇ ਘੱਟੋ-ਘੱਟ ਇੱਕ ਔਰਤ ਜਾਂ ਕੁੜੀ ਅਜਿਹੀ ਜ਼ਰੂਰ ਮਿਲ ਜਾਵੇਗੀ ਜੋ ਖੂਬਸੂਰਤ ਹੋਵੇਗੀ। ਕੁਦਰਤ ਨੇ ਮੇਰੇ ਨਾਲ ਵੀ ਥੋੜ੍ਹੀ ਜਿਹੀ ਲਿਹਾਜ਼ ਕੀਤੀ ਹੈ। ਮੇਰੀ ਇੱਕ ਫੇਸਬੁੱਕ ਫਰੈਂਡ ਹੈ, ਮਾਇਰਾ। ਬਹੁਤ ਖੂਬਸੂਰਤ ਹੈ। ਮੈਂ ਮਾਇਰਾ ਬਾਰੇ ਹਾਲੇ ਬਹੁਤਾ ਨਹੀਂ ਜਾਣਦਾ। ਇਹ ਪੰਜਾਬੀ ਕੁੜੀ ਹੈ। ਭਾਵੇਂ ਪੰਜਾਬੀ ਕੁੜੀਆਂ ਦੇ ਅਜਿਹੇ ਨਾਮ ਨਹੀਂ ਹੁੰਦੇ, ਪਰ ਲੋਕ ਫੇਸਬੁੱਕ 'ਤੇ ਇਸ ਤਰ੍ਹਾਂ ਦੇ ਅਜੀਬੋ-ਗਰੀਬ ਨਾਮ 'ਤੇ ਅਕਾਊਂਟ ਬਣਾ ਲੈਂਦੇ ਹਨ। ਵੈਸੇ ਜ਼ਿੰਦਗੀ ਦੇ ਇਸ ਸਮੇਂ ਵਿੱਚ ਇਸ ਗੱਲ ਦਾ ਮੈਂ ਓਨਾ ਸਵਾਦ ਨਹੀਂ ਲੈ ਸਕਦਾ, ਜਿੰਨਾ ਜਵਾਨ ਹੁੰਦੇ ਲੋਕ ਸਿਰਫ਼ ਕਿਸੇ ਕੁੜੀ ਦੇ ਦੋਸਤ ਹੋਣ ਨਾਲ ਭਰੇ-ਭਰੇ ਮਹਿਸੂਸ ਕਰਦੇ ਹਨ। ਭਾਵੇਂ ਮੈਂ ਬੁੱਢਾ ਨਹੀਂ ਹਾਂ, ਪਰ ਪਿਛਲੇ 15 ਸਾਲਾਂ ਵਿੱਚ ਜੋ ਹੁੰਦਾ ਰਿਹਾ, ਉਸ ਨੇ ਮੇਰੇ ਲਈ ਖੂਬਸੂਰਤੀ ਅਤੇ ਔਰਤ ਦੇ ਅਰਥ ਬਦਲ ਦਿੱਤੇ ਹਨ। ਆਮ ਤੌਰ 'ਤੇ ਮੈਂ ਕਿਸੇ ਨੂੰ ਵੀ ਮਿਲਣਾ ਪਸੰਦ ਨਹੀਂ ਕਰਦਾ, ਨਾ ਹੀ ਮੈਂ ਇਹ ਚਾਹੁੰਦਾ ਹਾਂ ਕਿ ਕੋਈ ਵੀ ਮੇਰੇ ਕੋਲ ਘਰ ਮੈਨੂੰ ਮਿਲਣ ਆਵੇ। ਪਰ ਇਸ ਕੁੜੀ ਨੂੰ ਮਿਲਣ ਬਾਰੇ ਕਈ ਵਾਰ ਖਿਆਲ ਆਉਂਦਾ ਰਹਿੰਦਾ ਹੈ। ਕਈ ਵਾਰ ਉਹ ਅਜਿਹਾ ਕੁਝ ਨਾ ਕੁਝ ਕਰਦੀ ਹੈ, ਜਿਸ ਤੋਂ ਉਸ ਨੂੰ ਮਿਲਣ ਬਾਰੇ ਖਿਆਲ ਸਤਾਉਣ ਲੱਗਦਾ ਹੈ। ਉਸ ਨੇ ਇੱਕ ਦਿਨ ਆਪਣੀ ਕਿਤਾਬ ਪੜ੍ਹਦੀ ਦੀ ਫੋਟੋ ਫੇਸਬੁੱਕ 'ਤੇ ਪੋਸਟ ਕੀਤੀ ਸੀ। ਉਹ ਸਿਰਫ਼ ਹੱਥ ਦੀ ਫੋਟੋ ਸੀ। ਖੁੱਲ੍ਹੀ ਕਿਤਾਬ 'ਤੇ ਹੱਥ ਰੱਖਿਆ ਹੋਇਆ ਸੀ। ਹੱਥ ਦਾ ਰੰਗ ਬਹੁਤ ਗੋਰਾ ਸੀ, ਪਤਲੀਆਂ ਲੰਬੀਆਂ ਉਂਗਲਾਂ। ਇੱਕ ਦਿਨ ਉਸ ਨੇ ਆਪਣੀ ਪਿਕ ਵੀ ਪੋਸਟ ਕੀਤੀ, ਪਰ ਇੱਕ ਵੀ ਲਾਈਕ ਆਉਣ ਤੋਂ ਪਹਿਲਾਂ ਡਿਲੀਟ ਕਰ ਦਿੱਤੀ ਸੀ। ਪਰ ਮੈਂ ਵੇਖ ਲਈ ਸੀ। ਗੋਰਾ ਰੰਗ, ਤਿੱਖੇ ਨੈਣ ਨਕਸ਼, ਚੌੜਾ ਮੱਥਾ, ਤਿੱਖੀ ਠੋਡੀ, ਲੰਬੀ ਗਰਦਨ, ਸਭ ਮੁਕੰਮਲ। ਮੈਂ ਅਕਸਰ ਉਸ ਦੀ ਸ਼ਕਲ ਭੁੱਲ ਜਾਂਦਾ ਹਾਂ, ਫਿਰ ਯਾਦ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਮੈਨੂੰ ਉਸ ਨੂੰ ਮਿਲਣ ਦੀ ਇੱਛਾ ਕਦੇ-ਕਦੇ ਬਹੁਤ ਤੰਗ ਕਰਦੀ ਹੈ। ਇੱਕ ਦਿਨ ਸਾਡੇ ਇੱਕ ਮਿਊਚੁਅਲ ਫਰੈਂਡ ਨੇ ਮੈਨੂੰ ਦੱਸਿਆ ਕਿ ਉਸ ਕੁੜੀ ਨਾਲ ਕਾਫ਼ੀ ਸਮਾਂ ਪਹਿਲਾਂ ਰੇਪ ਹੋਇਆ ਸੀ। ਕਿਉਂਕਿ ਮੈਂ ਹਰ ਕੁੜੀ ਨੂੰ ਸਤਿਕਾਰ ਨਾਲ ਹੀ ਸੰਬੋਧਿਤ ਹੁੰਦਾ ਹਾਂ ਜਾਂ ਭੈਣ ਆਖਦਾ ਹਾਂ।
ਸਾਡੇ ਮਿਊਚੁਅਲ ਫਰੈਂਡ ਨੇ ਹੀ ਮੈਨੂੰ ਕਿਹਾ ਸੀ ਕਿ ਇਸ ਨੂੰ ਭੈਣ ਨਾ ਕਹਿਣਾ। ਇਸ ਗੱਲਬਾਤ ਵਿੱਚ ਹੀ ਮੈਨੂੰ ਉਸ ਨਾਲ ਹੋਏ ਰੇਪ ਬਾਰੇ ਪਤਾ ਲੱਗਿਆ। ਉਸ ਦੇ ਕਹਿਣ ਦਾ ਮਤਲਬ ਸੀ ਕਿ ਇਸ ਕੁੜੀ ਨੂੰ ਇਸ ਕਰਕੇ ਭੈਣ ਨਹੀਂ ਕਿਹਾ ਜਾ ਸਕਦਾ ਕਿਉਂਕਿ ਇਸ ਨਾਲ ਰੇਪ ਹੋਇਆ ਸੀ। ਬਹੁਤ ਲੋਕ ਅਜੀਬ ਗੱਲਾਂ ਕਰਦੇ ਹਨ। ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਉਸ ਨੇ ਕਿਹਾ ਹੋਵੇ ਕਿ ਕਿਸੇ ਕੁੜੀ ਨੂੰ ਭੈਣ ਕਹਿਣ ਲਈ ਵੀ ਕੋਈ ਟਰਮਸ ਐਂਡ ਕੰਡੀਸ਼ਨ ਹਨ। ਜਿਵੇਂ ਕਹਿ ਸਕਦੇ ਹਾਂ, ਜੋ ਕੁੜੀ ਲਕਸ ਸਾਬਣ ਨਾਲ ਨਹਾਉਂਦੀ ਹੋਵੇ ਤੇ ਨਿਗਾਹ ਨੀਵੀਂ ਰੱਖਦੀ ਹੋਵੇ, ਸਿਰਫ ਉਸੇ ਨੂੰ ਹੀ ਭੈਣ ਕਿਹਾ ਜਾ ਸਕਦਾ ਹੈ, ਜਾਂ ਅਜਿਹੀਆਂ ਹੀ ਕੁਝ ਸ਼ਰਤਾਂ। ਮੈਂ ਫੇਰ ਤੋਂ ਮਾਇਰਾ ਨੂੰ ਮਿਲਣ ਬਾਰੇ ਸੋਚਣ ਲੱਗਿਆ। ਮੇਰੀ ਸਵੇਰ ਹਰ ਰੋਜ਼ ਫੇਸਬੁੱਕ 'ਤੇ ਮਾਇਰਾ ਦੀ ਪੋਸਟ ਪੜ੍ਹਨ ਨਾਲ ਹੀ ਸ਼ੁਰੂ ਹੁੰਦੀ ਹੈ। ਉਹ ਅਜੀਬ ਤਰ੍ਹਾਂ ਦੀਆਂ ਗੱਲਾਂ ਫੇਸਬੁੱਕ 'ਤੇ ਆਪਣੀ ਟਾਈਮਲਾਈਨ 'ਤੇ ਪੋਸਟ ਕਰਦੀ ਹੈ। ਬੇਬਾਕ ਸ਼ਬਦ, ਜਿਨ੍ਹਾਂ ਵਿੱਚੋਂ ਕਈ ਵਾਰ ਨਿਡਰਤਾ ਝਲਕਦੀ ਹੈ, ਕਈ ਵਾਰ ਡਰ ਜਾਂ ਬੇਸ਼ਰਮੀ। ਜਿਸ ਦਿਨ ਉਹ ਕੋਈ ਪੋਸਟ ਨਹੀਂ ਕਰਦੀ, ਮੇਰੇ ਮਨ ਵਿੱਚ ਇੱਕ ਲਾਈਨ ਆਉਂਦੀ ਹੈ, ਅੱਜ ਫੇਸਬੁੱਕ 'ਤੇ ਚੰਦ ਨਹੀਂ ਚੜ੍ਹਿਆ। ਕੱਲ੍ਹ ਉਸ ਨੇ ਇੱਕ ਪੋਇਮ ਪੋਸਟ ਕੀਤੀ, ਕਮ ਔਨ, ਆ ਜਾਓ, ਆਓ ਮੇਰੇ ਕੋਲ, ਮੈਂ ਕੱਪੜੇ ਉਤਾਰ ਦਿੱਤੇ ਹਨ, ਪੂਰੇ ਦੇ ਪੂਰੇ, ਬਿਲਕੁਲ ਸਾਰੇ। ਮੇਰੇ ਨੰਗੇ ਸਰੀਰ 'ਤੇ ਕਵਿਤਾ ਲਿਖੋ, ਆਪਣਾ ਕਾਨੂੰਨ ਲਿਖੋ। ਤੁਹਾਨੂੰ ਨਹੀਂ ਪਤਾ, ਜਿਹੜੇ ਸ਼ਬਦ ਪਹਿਲਾਂ ਕਿਸੇ ਬੇਦੋਸ਼ੇ ਦੇ ਲਹੂ ਨਾਲ ਕਿਤੇ ਵੀ ਲਿਖੇ ਜਾਂਦੇ ਹਨ, ਉਹ ਕਾਲੇ ਅੱਖਰਾਂ ਵਿੱਚ ਕਾਨੂੰਨ ਬਣਦੇ ਹਨ। ਤੁਸੀਂ ਕਲਮਾਂ ਲੈ ਕੇ ਆਉਣਾ, ਸਿਆਹੀ ਦੀ ਜ਼ਰੂਰਤ ਨਹੀਂ, ਬਸ ਕਲਮਾਂ ਤਿੱਖੀਆਂ ਹੋਣ, ਬਹੁਤ ਤਿੱਖੀਆਂ, ਤੇ ਤੁਸੀਂ ਲਿਖਦੇ ਜਾਣਾ। ਜਦੋਂ ਮੇਰੇ ਪਿੰਡੇ ਵਿੱਚ ਕਲਮ ਖੁੱਭੇਗੀ, ਮੇਰਾ ਸਿੰਮਦਾ ਹੋਇਆ ਲਹੂ ਤੁਹਾਡੇ ਸ਼ਬਦਾਂ ਨੂੰ ਆਕਾਰ ਦੇਵੇਗਾ। ਆ ਜਾਓ, ਮੈਂ ਨੰਗੀ ਹਾਂ, ਮਾਇਰਾ। ਉਸ ਦੀਆਂ ਇਸ ਤਰ੍ਹਾਂ ਦੀਆਂ ਕਵਿਤਾਵਾਂ ਮੈਨੂੰ ਹਮੇਸ਼ਾ ਬਹੁਤ ਸਵਾਲਾਂ ਨਾਲ ਭਰ ਦਿੰਦੀਆਂ ਹਨ। ਵੈਸੇ ਮੇਰਾ ਉਸ ਨਾਲ ਕੋਈ ਸਬੰਧ ਨਹੀਂ, ਪਰ ਕਿਸੇ ਬਾਰੇ ਸੋਚਣ ਲਈ ਇੰਨਾ ਹੀ ਕਾਫ਼ੀ ਹੁੰਦਾ ਹੈ ਕਿ ਉਹ ਕੁੜੀ ਹੋਵੇ, ਤੁਹਾਡੀ ਦੋਸਤ ਹੋਵੇ ਤੇ ਫਿਰ ਸੋਹਣੀ ਵੀ ਹੋਵੇ। ਮੈਂ ਹਮੇਸ਼ਾ ਇਸ ਤਾਕ ਵਿੱਚ ਰਹਿੰਦਾ ਹਾਂ ਕਿ ਉਸ ਨਾਲ ਕਿਸੇ ਬਹਾਨੇ ਗੱਲ ਕਰਾਂ, ਪਰ ਕਿੱਥੋਂ ਸ਼ੁਰੂ ਹੋਵੇ, ਇਹ ਪਤਾ ਨਹੀਂ ਲੱਗਦਾ। ਇੱਕ ਦਿਨ ਉਸ ਦਾ ਮੈਸੇਜ ਆਇਆ, ਉਸ ਨਾਲ ਗੱਲਬਾਤ ਕਰਨ ਲਈ। ਮੇਰੇ ਲਈ ਇਹ ਵਧੀਆ ਮੌਕਾ ਸੀ। ਉਸ ਨੇ ਲਿਖਿਆ, ਤੁਸੀਂ ਸਾਹਿਤਕਾਰ ਵੀ ਹੋ? ਮੈਂ ਕਿਹਾ, ਨਹੀਂ। ਉਸ ਨੇ ਜਵਾਬ ਦਿੱਤਾ, ਚੰਗੀ ਗੱਲ ਹੈ, ਮੈਂ ਇਹੋ ਚਾਹੁੰਦੀ ਸੀ ਕਿ ਮੈਂ ਕਿਸੇ ਮਨੁੱਖ ਨਾਲ ਗੱਲ ਕਰਾਂ। ਮੈਂ ਉਸ ਨੂੰ ਕਿਹਾ, ਤੁਸੀਂ ਤਾਂ ਆਪ ਸਾਹਿਤਕਾਰ ਹੋ, ਤੁਸੀਂ ਕਵਿਤਾ ਲਿਖਦੇ ਹੋ। ਉਸ ਨੇ ਕਿਹਾ, ਮੈਨੂੰ ਦੁਬਾਰਾ ਕਦੇ ਸਾਹਿਤਕਾਰ ਨਾਲ ਸੰਬੋਧਿਤ ਨਾ ਕਰਨਾ, ਮੈਨੂੰ ਬੁਰਾ ਲੱਗਦਾ ਹੈ। ਮੈਂ ਕਿਹਾ, ਤੁਸੀਂ ਫਿਰ ਕਵਿਤਾ ਕਿਉਂ ਲਿਖਦੇ ਹੋ?
ਉਸ ਨੇ ਕਿਹਾ, ਮੈਂ ਸਿਰਫ਼ ਲਿਖਦੀ ਹਾਂ। ਜੇ ਤੁਸੀਂ ਇਸ ਨੂੰ ਕਵਿਤਾ ਮੰਨਦੇ ਹੋ ਤਾਂ ਮੈਂ ਕੀ ਕਰ ਸਕਦੀ ਹਾਂ? ਮੈਂ ਆਪਣੀ ਗੱਲ ਸਹੀ ਸਾਬਤ ਕਰਨਾ ਚਾਹੁੰਦਾ ਸੀ। ਮੈਂ ਕਿਹਾ ਕਿ ਸਾਹਿਤਕਾਰ ਤਾਂ ਮਹਾਨ ਲੋਕ ਹੁੰਦੇ ਹਨ। ਉਹ ਕਹਿੰਦੀ, ਹੁੰਦੇ ਹੋਣਗੇ, ਪਰ ਤੁਹਾਨੂੰ ਇਹ ਨਹੀਂ ਪਤਾ ਸ਼ਾਇਦ ਕਿ ਬਹੁਤੇ ਮਹਾਨ ਲੋਕ ਆਪਣੀ ਮਹਾਨਤਾ ਵਿੱਚ ਹੀ ਡੁੱਬ ਕੇ ਮਰ ਜਾਂਦੇ ਹਨ। ਮਾਇਰਾ ਆਮ ਤੌਰ 'ਤੇ ਭੇਜੇ ਗਏ ਮੈਸੇਜਾਂ ਦਾ ਜਵਾਬ ਨਹੀਂ ਦਿੰਦੀ। ਉਹ ਬੱਸ ਮੈਸੇਜ ਪੜ੍ਹ ਲੈਂਦੀ ਹੈ। ਇਹ ਜ਼ਰੂਰ ਮੈਸੇਜ ਭੇਜਣ ਵਾਲਿਆਂ ਨੂੰ ਬੁਰਾ ਲੱਗਦਾ ਹੋਵੇਗਾ। ਉਹ ਇਹਨਾਂ ਸਭ ਗੱਲਾਂ ਦੇ ਜਵਾਬ ਅਗਲੇ ਦਿਨ ਆਪਣੀ ਫੇਸਬੁੱਕ 'ਤੇ ਕਿਸੇ ਕਵਿਤਾ ਜਾਂ ਕਹਾਣੀ ਦੇ ਰੂਪ ਵਿੱਚ ਪੋਸਟ ਕਰਦੀ ਹੈ। ਪਰ ਕੱਲ੍ਹ ਉਸ ਨੇ ਮੇਰੇ ਮੈਸੇਜ ਦਾ ਜਵਾਬ ਦੇ ਦਿੱਤਾ ਸੀ। ਇਸ ਜਵਾਬ ਨੂੰ ਪੜ੍ਹ ਕੇ ਮੈਂ ਨਿਰਉੱਤਰ ਹੋ ਗਿਆ। ਮੈਂ ਉਸ ਨੂੰ ਪੁੱਛ ਬੈਠਾ ਕਿ ਲੋਕ ਆਖਦੇ ਹਨ ਤੁਹਾਡੇ ਨਾਲ ਰੇਪ ਹੋਇਆ ਸੀ, ਕੀ ਇਹ ਸੱਚ ਹੈ? ਉਸ ਨੇ ਜਵਾਬ ਦਿੱਤਾ, ਮੈਂ ਔਰਤ ਹਾਂ ਤੇ ਸ਼ਾਇਦ ਮੈਨੂੰ ਲੱਗਦਾ ਹੈ ਕਿ ਰੇਪ ਲਈ ਇੰਨਾ ਹੀ ਕਾਫ਼ੀ ਹੈ। ਤੁਸੀਂ ਇਹ ਕਿਉਂ ਪੁੱਛ ਰਹੇ ਹੋ? ਜਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਦਰੱਖਤ ਜਾਂ ਕਾਰ ਨਾਲ ਵੀ ਇਹ ਹੋ ਸਕਦਾ ਹੈ? ਮੈਂ ਕਿਹਾ, ਸੌਰੀ। ਮਾਇਰਾ ਦਾ ਹੈਰਾਨ ਕਰਨ ਵਾਲਾ ਜਵਾਬ ਸੀ, ਚਲੋ ਤੁਹਾਨੂੰ ਮਾਫ਼ ਕੀਤਾ। ਕੁਝ ਸਮੇਂ ਲਈ ਮੈਂ ਸੁੰਨ ਜਿਹਾ ਬੈਠਾ ਰਿਹਾ। ਫਿਰ ਮਾਇਰਾ ਦਾ ਮੈਸੇਜ ਆਇਆ, ਤੁਸੀਂ ਇਕੱਲੇ ਸੌਂਦੇ ਹੋ ਜਾਂ ਕੋਈ ਔਰਤ ਤੁਹਾਡੇ ਨਾਲ ਸੌਂਦੀ ਹੈ? ਮੈਂ ਕਿਹਾ, ਤੁਸੀਂ ਇਹ ਕਿਉਂ ਪੁੱਛ ਰਹੇ ਹੋ? ਉਸ ਦਾ ਜਵਾਬ ਸੀ, ਬੱਸ ਇਹੀ ਗੱਲ ਹੈ ਕਿ ਮੈਨੂੰ ਇਹ ਨਹੀਂ ਪੁੱਛਣਾ ਚਾਹੀਦਾ ਅਤੇ ਤੁਹਾਨੂੰ ਮੈਨੂੰ ਅਜਿਹਾ ਕੋਈ ਸਵਾਲ ਅੱਗੇ ਤੋਂ ਨਹੀਂ ਕਰਨਾ ਚਾਹੀਦਾ।